ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਤੇ, ਜਿੱਥੇ ਅਸੀਂ ਹਰ ਵਾਰੀ ਤੁਹਾਡੇ ਲਈ ਪ੍ਰੇਰਨਾਦਾਇਕ ਤੇ ਅਣਸੁਣੀਆਂ ਕਹਾਣੀਆਂ ਕਿੱਸੇ ਲੈ ਕੇ ਆਉਂਦੇ ਹਾਂ। ਇਸ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਸੀਂ ਵੀ ਇਹਨਾਂ ਕਹਾਣੀਆਂ ਤੋਂ ਜਾਣੂ ਹੋ ਸਕੋ।
ਅੱਜ ਅਸੀਂ ਗੱਲ ਕਰਾਂਗੇ ਸ੍ਰੀ ਗੁਰੂ ਰਾਮਦਾਸ ਜੀ ਬਾਰੇ। ਲਾਹੌਰ ਦੇ ਇੱਕ ਛੋਟੇ ਸ਼ਹਿਰ ਚੂਨਾ ਮੰਡੀ ਦੇ ਵਿੱਚ ਇੱਕ ਅਦਭੁਤ ਬਾਲਕ ਦਾ ਜਨਮ ਹੋਇਆ, ਜੋ ਸੱਤ ਸਾਲ ਦੀ ਉਮਰ ਦੇ ਵਿੱਚ ਹੀ ਅਨਾਥ ਹੋ ਗਿਆ। ਉਸ ਦਾ ਬਚਪਨ ਬਹੁਤ ਗਰੀਬੀ ਵਿੱਚ ਬੀਤਿਆ। ਜਿੱਥੇ ਹੋਰ ਬੱਚੇ ਸਾਰਾ ਦਿਨ ਖੇਡਾਂ ਵਿੱਚ ਮਸਤ ਰਹਿੰਦੇ, ਉੱਥੇ ਇਹ ਬਾਲਕ ਗਲੀਆਂ ਦੇ ਵਿੱਚ ਉਬਲੇ ਚਨੇ ਵੇਚ ਕੇ ਆਪਣੀ ਛੋਟੀ ਭੈਣ, ਭਰਾ ਅਤੇ ਨਾਨੀ ਦਾ ਪਾਲਣ ਪੋਸ਼ਣ ਕਰਦਾ। ਉਸਨੇ ਬਹੁਤ ਦੁੱਖ ਭਰਿਆ ਜੀਵਨ ਬਿਤਾਇਆ, ਪਰ ਇਹੀ ਬਾਲਕ ਅੱਗੇ ਜਾ ਕੇ ਸਿੱਖਾਂ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਬਣੇ। ਅੱਜ ਉਸ ਦੇ ਦਰਬਾਰ 'ਤੇ ਹਰ ਕਿਸੇ ਦੀ ਮੁਰਾਦ ਪੂਰੀ ਹੁੰਦੀ ਹੈ ਅਤੇ ਹਰ ਸਮੇਂ ਉੱਥੇ ਗੁਰੂ ਦਾ ਲੰਗਰ ਚੱਲਦਾ ਰਹਿੰਦਾ ਹੈ। ਅਸੀਂ ਤੁਹਾਨੂੰ ਦੱਸਾਂਗੇ ਕਿ ਗੁਰੂ ਰਾਮਦਾਸ ਜੀ ਦੇ ਕਿਹੜੇ ਗੁਣਾਂ ਕਾਰਨ ਉਹਨਾਂ ਨੂੰ ਗੁਰੂ ਗੱਦੀ ਮਿਲੀ। ਸਿੱਖ ਧਰਮ ਦੇ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਦਾ ਜਨਮ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਨੂੰ ਪਿਤਾ ਹਰੀਦਾਸ ਜੀ ਸੋਧੀ ਅਤੇ ਮਾਤਾ ਦਇਆ ਕੌਰ ਜੀ ਦੇ ਘਰ ਹੋਇਆ। ਜਨਮ ਸਮੇਂ ਆਪ ਦਾ ਨਾਮ ਭਾਈ ਜੇਠਾ ਰੱਖਿਆ ਗਿਆ, ਕਿਉਂਕਿ ਉਹ ਸਭ ਤੋਂ ਵੱਡੇ ਪੁੱਤਰ ਸਨ। ਉਹਨਾਂ ਦਾ ਇੱਕ ਛੋਟਾ ਭਰਾ ਹਰਦਿਆਲ ਅਤੇ ਇੱਕ ਭੈਣ ਰਮਦਾਸੀ ਸੀ। ਗੁਰੂ ਜੀ ਦੇਖਣ ਦੇ ਵਿੱਚ ਬਹੁਤ ਸੁੰਦਰ ਅਤੇ ਆਕਰਸ਼ਕ ਸਨ। ਗਰੀਬੀ ਦੇ ਬਾਵਜੂਦ ਜਦੋਂ ਵੀ ਕੋਈ ਸੰਤ ਜਾਂ ਮਹਾਤਮਾ ਆਪ ਜੀ ਨੂੰ ਮਿਲਦੇ ਤਾਂ ਆਪ ਉਹਨਾਂ ਨੂੰ ਆਪਣੇ ਘਰ ਲਿਆ ਕੇ ਭੋਜਨ ਕਰਵਾਉਂਦੇ ਅਤੇ ਖੁਸ਼ ਹੁੰਦੇ। ਸੱਤ ਸਾਲ ਦੀ ਉਮਰ ਹੁੰਦੇ ਹੀ ਆਪ ਦੇ ਮਾਤਾ ਪਿਤਾ ਜੀ ਦਾ ਦੇਹਾਂਤ ਹੋ ਗਿਆ। ਛੋਟੀ ਉਮਰ ਦੇ ਵਿੱਚ ਹੀ ਆਪ ਅਨਾਥ ਹੋ ਗਏ। ਛੋਟੇ ਭੈਣ ਭਰਾ ਦੀ ਜ਼ਿੰਮੇਵਾਰੀ ਵੀ ਆਪ ਉੱਤੇ ਆ ਗਈ। ਉਸ ਸਮੇਂ ਆਪ ਜੀ ਦੀ ਨਾਨੀ ਤੁਹਾਨੂੰ ਤਿੰਨਾਂ ਭੈਣ ਭਰਾਵਾਂ ਨੂੰ ਆਪਣੇ ਪਿੰਡ ਬਸਰਕੇ ਲੈ ਆਈ। ਆਪ ਦੇ ਨਾਨਾ ਜੀ ਇੱਕ ਦੁਕਾਨ ਚਲਾਉਂਦੇ ਸਨ। ਪਰਿਵਾਰ ਵੱਡਾ ਹੋਣ ਕਾਰਨ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਦਾ ਸੀ। ਇਸ ਲਈ ਨਾਨੀ ਉਹਨਾਂ ਨੂੰ ਉਬਲੇ ਚਨੇ ਦਿੰਦੀ, ਜੋ ਹਰ ਰੋਜ਼ ਵੇਚ ਕੇ ਉਹ ਕੁਝ ਪੈਸੇ ਕਮਾਉਂਦੇ। ਇਤਿਹਾਸ ਵਿੱਚ ਦਰਜ ਹੈ ਕਿ ਗੁਰੂ ਰਾਮਦਾਸ ਜੀ ਬਸਰਕੇ ਪਿੰਡ ਦੇ ਵਸਨੀਕ ਸਨ। ਉਸ ਸਮੇਂ ਉਹਨਾਂ ਨੂੰ ਗੁਰਗੱਦੀ ਨਹੀਂ ਮਿਲੀ ਸੀ, ਬਲਕਿ ਉਹ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਬਹੁਤ ਸੇਵਾ ਕਰਦੇ ਸਨ। ਜਦੋਂ ਉਹਨਾਂ ਨੂੰ ਭਾਈ ਜੇਠਾ ਜੀ ਦੇ ਮਾਤਾ-ਪਿਤਾ ਦੇ ਦੇਹਾਂਤ ਬਾਰੇ ਪਤਾ ਲੱਗਾ ਤਾਂ ਉਹ ਨਾਨੀ ਦੇ ਘਰ ਆਏ ਅਤੇ ਹਰ ਤਰ੍ਹਾਂ ਦੀ ਮਦਦ ਕਰਨ ਦੀ ਪੇਸ਼ਕਸ਼ ਕੀਤੀ। ਇਹ ਭਾਈ ਜੇਠਾ ਜੀ ਅਤੇ ਗੁਰੂ ਅਮਰਦਾਸ ਜੀ ਦੀ ਪਹਿਲੀ ਮੁਲਾਕਾਤ ਸੀ। ਗੁਰੂ ਅੰਗਦ ਦੇਵ ਜੀ ਦੇ ਹੁਕਮ ਅਨੁਸਾਰ ਗੁਰੂ ਅਮਰਦਾਸ ਜੀ ਨੇ ਪੰਦਰਾਂ ਸੌ ਛਿਆਲੀ ਵਿੱਚ ਗੋਇੰਦਵਾਲ ਨਗਰ ਦੀ ਸਥਾਪਨਾ ਕੀਤੀ। ਭਾਈ ਜੇਠਾ ਜੀ ਜਦੋਂ ਰੋਜ਼ ਚਨੇ ਵੇਚਣ ਜਾਂਦੇ ਤਾਂ ਕਈ ਵਾਰ ਗੁਰੂ ਅਮਰਦਾਸ ਜੀ ਨਾਲ ਉਹਨਾਂ ਦਾ ਮੇਲ ਹੁੰਦਾ। ਗੁਰੂ ਅਮਰਦਾਸ ਜੀ ਇਹ ਵੇਖ ਕੇ ਬਹੁਤ ਖੁਸ਼ ਹੁੰਦੇ ਕਿ ਛੋਟੀ ਉਮਰ ਦੇ ਵਿੱਚ ਹੀ ਇਸ ਬੱਚੇ ਨੇ ਘਰ ਦੀ ਸਾਰੀ ਜ਼ਿੰਮੇਵਾਰੀ ਸਮਝਦਾਰੀ ਨਾਲ ਨਿਭਾਈ ਹੈ। ਜਦੋਂ ਗੁਰੂ ਅਮਰਦਾਸ ਜੀ ਪੰਦਰਾਂ ਸੌ ਛਿਆਲੀ ਦੇ ਵਿੱਚ ਆਪਣੇ ਪਰਿਵਾਰ ਨਾਲ ਬਸਰਕੇ ਤੋਂ ਗੋਇੰਦਵਾਲ ਲਈ ਜਾ ਰਹੇ ਸਨ ਤਾਂ ਉਹਨਾਂ ਨੇ ਭਾਈ ਜੇਠਾ ਜੀ ਨੂੰ ਵੀ ਆਪਣੇ ਨਾਲ ਲੈ ਲਿਆ।
ਉਸ ਸਮੇਂ ਭਾਈ ਜੇਠਾ ਜੀ ਦੀ ਉਮਰ ਤਕਰੀਬਨ ਬਾਰਾਂ ਸਾਲ ਦੀ ਸੀ। ਨਵੇਂ ਸ਼ਹਿਰ ਦੇ ਵਿੱਚ ਜ਼ਿਆਦਾ ਕਮਾਈ ਦੀ ਸੰਭਾਵਨਾ ਕਰਕੇ ਆਪ ਜੀ ਦੇ ਨਾਨੀ ਵੀ ਪਰਿਵਾਰ ਸਮੇਤ ਉੱਥੇ ਆ ਗਏ। ਭਾਈ ਜੇਠਾ ਜੀ ਉੱਥੇ ਵੀ ਚਨੇ ਵੇਚਣ ਦਾ ਕੰਮ ਜਾਰੀ ਰੱਖਦੇ ਹਨ ਅਤੇ ਜਦੋਂ ਚਨੇ ਖਤਮ ਹੋ ਜਾਂਦੇ ਤਾਂ ਉਹ ਗੁਰੂ ਰਾਮਦਾਸ ਜੀ ਦੁਆਰਾ ਸ਼ੁਰੂ ਕੀਤੇ ਹੋਏ ਗੋਇੰਦਵਾਲ ਦੇ ਨਿਰਮਾਣ ਕਾਰਜ ਦੇ ਵਿੱਚ ਸੇਵਾ ਕਰਦੇ। ਉਹਨਾਂ ਦੀ ਨਿਸ਼ਕਾਮ ਸੇਵਾ ਅਤੇ ਭਗਤੀ ਦੇਖ ਕੇ ਗੁਰੂ ਅਮਰਦਾਸ ਜੀ ਬਹੁਤ ਖੁਸ਼ ਹੁੰਦੇ। ਗੋਇੰਦਵਾਲ ਦੇ ਨਿਰਮਾਣ ਕਾਰਜ ਨੂੰ ਤਕਰੀਬਨ ਛੇ ਸਾਲ ਲੱਗੇ। ਦੂਸਰੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਸੌਂਪੀ ਗਈ। ਹਰ ਸਮੇਂ ਭਾਈ ਜੇਠਾ ਜੀ ਅਮਰਦਾਸ ਜੀ ਦੇ ਨਾਲ ਹੀ ਰਹਿੰਦੇ ਅਤੇ ਉਹਨਾਂ ਦੇ ਹਰ ਹੁਕਮ ਦੀ ਪਾਲਣਾ ਕਰਦੇ ਅਤੇ ਉਹਨਾਂ ਨੇ ਆਪਣਾ ਗੁਜ਼ਾਰਾ ਕਰਨ ਦੇ ਲਈ ਚਨੇ ਵੇਚਣ ਦਾ ਕੰਮ ਵੀ ਜਾਰੀ ਰੱਖਿਆ। ਭਾਈ ਜੇਠਾ ਜੀ ਦੀ ਨਿਸ਼ਕਾਮ ਸੇਵਾ ਭਗਤੀ ਦੇਖ ਕੇ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਨੂੰ ਕੋਲ ਬੁਲਾਇਆ ਅਤੇ ਕਿਹਾ, ਪੁੱਤਰ, ਤੁਸੀਂ ਕੀ ਇੱਛਾ ਲੈ ਕੇ ਇੱਥੇ ਆਏ ਹੋ? ਤਾਂ ਭਾਈ ਜੇਠਾ ਜੀ ਨੇ ਕਿਹਾ ਕਿ ਮੈਂ ਤਾਂ ਸਾਰੀਆਂ ਇੱਛਾਵਾਂ ਨੂੰ ਤਿਆਗ ਕੇ ਤੁਹਾਡੇ ਕੋਲ ਆਇਆ ਹਾਂ। ਇਹ ਸੁਣ ਕੇ ਗੁਰੂ ਅਮਰਦਾਸ ਜੀ ਬਹੁਤ ਖੁਸ਼ ਹੋਏ। ਇਤਿਹਾਸ ਦੇ ਅਨੁਸਾਰ ਇੱਕ ਵਾਰ ਮਾਤਾ ਮਨਸਾ ਦੇਵੀ ਜੀ ਨੇ ਆਪਣੇ ਪਤੀ ਗੁਰੂ ਅਮਰਦਾਸ ਜੀ ਨੂੰ ਕਿਹਾ ਕਿ ਉਹਨਾਂ ਦੀ ਪੁੱਤਰੀ ਬੀਬੀ ਭਾਨੀ ਜੀ ਵਿਆਹ ਲਈ ਯੋਗ ਹੋ ਚੁੱਕੇ ਹਨ ਅਤੇ ਬੀਬੀ ਭਾਨੀ ਜੀ ਲਈ ਕੋਈ ਵਰ ਲੱਭਣ ਦੇ ਲਈ ਕਿਹਾ। ਗੁਰੂ ਜੀ ਨੇ ਸੁਭਾਵਿਕ ਤੌਰ 'ਤੇ ਹੀ ਪੁੱਛਿਆ ਕਿ ਲੜਕਾ ਕਿਵੇਂ ਦਾ ਹੋਣਾ ਚਾਹੀਦਾ ਹੈ? ਤਾਂ ਮਾਤਾ ਨੇ ਕਿਹਾ ਕਿ ਉਹਨਾਂ ਲਈ ਭਾਈ ਜੇਠਾ ਵਰਗਾ ਕੁਲ ਪੁੱਤਰ ਚਾਹੀਦਾ ਹੈ। ਗੁਰੂ ਅਮਰਦਾਸ ਜੀ ਨੇ ਕਿਹਾ, ਭਾਈ ਜੇਠਾ ਵਰਗਾ ਤਾਂ ਭਾਈ ਜੇਠਾ ਹੀ ਹੈ। ਕਿਹਾ ਜਾਂਦਾ ਹੈ ਕਿ ਗੁਰੂ ਜੀ ਨੇ ਭਾਈ ਜੇਠਾ ਜੀ ਨਾਲ ਗੱਲਬਾਤ ਕੀਤੀ ਤਾਂ ਭਾਈ ਜੇਠਾ ਜੀ ਹੈਰਾਨ ਰਹਿ ਗਏ, ਕਿਉਂਕਿ ਉਹ ਤਾਂ ਆਪਣੇ ਆਪ ਨੂੰ ਗੁਰੂ ਘਰ ਦਾ ਸੇਵਾਦਾਰ ਸਮਝਦੇ ਸਨ। ਉਹਨਾਂ ਨੇ ਇਹ ਕਦੇ ਨਹੀਂ ਸੋਚਿਆ ਸੀ ਕਿ ਉਹ ਗੁਰੂ ਘਰ ਦੇ ਜਵਾਈ ਵੀ ਬਣ ਸਕਦੇ ਹਨ। ਇਸ ਤਰ੍ਹਾਂ ਕੁਝ ਦਿਨਾਂ ਬਾਅਦ ਭਾਈ ਜੇਠਾ ਜੀ ਅਤੇ ਬੀਬੀ ਭਾਨੀ ਜੀ ਦਾ ਵਿਆਹ ਹੋਇਆ। ਬੀਬੀ ਭਾਨੀ ਜੀ ਅਤੇ ਭਾਈ ਜੇਠਾ ਜੀ ਗੁਰੂ ਅਮਰਦਾਸ ਜੀ ਤੋਂ ਅਲੱਗ ਹੋ ਕੇ ਨਹੀਂ ਰਹਿਣਾ ਚਾਹੁੰਦੇ ਸਨ। ਇਸ ਲਈ ਗੁਰੂ ਜੀ ਨੇ ਉਹਨਾਂ ਲਈ ਉੱਥੇ ਹੀ ਘਰ ਬਣਵਾ ਦਿੱਤਾ, ਜਿੱਥੇ ਰਹਿ ਕੇ ਉਹਨਾਂ ਨੇ ਆਪਣਾ ਨਿੱਤ ਕਰਮ ਜਾਰੀ ਰੱਖਿਆ। ਵਿਆਹ ਤੋਂ ਬਾਅਦ ਵੀ ਭਾਈ ਜੇਠਾ ਜੀ ਨੇ ਸੇਵਾ ਵਿੱਚ ਕੋਈ ਕਮੀ ਨਾ ਛੱਡੀ। ਉਹ ਲੰਗਰ ਦੀ ਸੇਵਾ, ਪੱਖਾ ਝੱਲਣਾ, ਪਾਣੀ ਦੇਣਾ ਅਤੇ ਟੋਕਰੀ ਢੋਣਾ ਜਾਰੀ ਰੱਖਦੇ ਹਨ। ਇਤਿਹਾਸ ਅਨੁਸਾਰ ਇੱਕ ਵਾਰ ਭਾਈ ਜੇਠਾ ਜੀ ਦੀ ਬਰਾਦਰੀ ਤੋਂ ਕੁਝ ਲੋਕ ਗੋਇੰਦਵਾਲ ਸਾਹਿਬ ਆਏ। ਉੱਥੇ ਆ ਕੇ ਉਹਨਾਂ ਨੇ ਦੇਖਿਆ ਕਿ ਭਾਈ ਜੇਠਾ ਜੀ ਗੁਰੂ ਘਰ ਦੇ ਜਵਾਈ ਹੋਣ ਕਰਕੇ ਵੀ ਮਿੱਟੀ ਦੀ ਟੋਕਰੀ ਢੋ ਰਹੇ ਹਨ। ਤਾਂ ਉਹ ਬਹੁਤ ਗੁੱਸੇ ਵਿੱਚ ਆ ਕੇ ਗੁਰੂ ਅਮਰਦਾਸ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਆਪਣੇ ਜਵਾਈ ਤੋਂ ਮਿੱਟੀ ਦੀਆਂ ਟੋਕਰੀਆਂ ਢੁਆ ਰਹੇ ਹੋ, ਇਹ ਗੱਲ ਚੰਗੀ ਨਹੀਂ ਹੈ, ਇਸ ਦੇ ਨਾਲ ਸਾਡੀ ਬਰਾਦਰੀ ਦੀ ਇੱਜ਼ਤ ਨੂੰ ਦਾਗ ਲੱਗਿਆ ਹੈ। ਪਰ ਗੁਰੂ ਅਮਰਦਾਸ ਜੀ ਨੇ ਕਿਹਾ, ਇਹ ਟੋਕਰਾ ਨਹੀਂ, ਇਹ ਭਵਿੱਖ ਵਿੱਚ ਉੱਚੀ ਪਦਵੀ ਦਾ ਸੰਕੇਤ ਹੈ। ਇਹ ਤੁਹਾਡੇ ਵੰਸ਼ ਦਾ ਨਾਮ ਰੋਸ਼ਨ ਕਰੇਗਾ। ਤੁਹਾਨੂੰ ਭਾਈ ਜੇਠਾ ਜੀ ਦੇ ਸਿਰ ਉੱਤੇ ਜੋ ਮਿੱਟੀ ਦੀ ਟੋਕਰੀ ਦਿਸ ਰਹੀ ਹੈ, ਉਹ ਮਿੱਟੀ ਦੀ ਟੋਕਰੀ ਨਹੀਂ, ਸਗੋਂ ਇਹਨਾਂ ਦੇ ਸਿਰ 'ਤੇ ਤਾਂ ਛਤਰ ਝੁੱਲਣਾ ਹੈ। ਇਹਨਾਂ ਦੀ ਸੇਵਾ ਭਾਵਨਾ ਨੇ ਤਾਂ ਮੈਨੂੰ ਵੱਸ ਵਿੱਚ ਕਰ ਲਿਆ ਹੈ। ਇਸ ਤੋਂ ਬਾਅਦ ਭਾਈ ਜੇਠਾ ਜੀ ਨੇ ਆਪਣੇ ਸੰਬੰਧੀਆਂ ਨੂੰ ਕਿਹਾ ਕਿ ਆਪ ਸੇਵਾ ਦੀ ਇਸ ਭਾਵਨਾ ਨੂੰ ਨਹੀਂ ਸਮਝ ਸਕਦੇ।
ਮੈਂ ਉਹਨਾਂ ਦਾ ਜਵਾਈ ਜ਼ਰੂਰ ਹਾਂ, ਪਰ ਪਹਿਲਾਂ ਮੈਂ ਉਹਨਾਂ ਦਾ ਸੇਵਾਦਾਰ ਹਾਂ। ਜਿਹੜਾ ਗੁਰੂ ਦੀ ਸੇਵਾ ਵਿੱਚ ਆਨੰਦ ਹੈ, ਉਹ ਹੋਰ ਸੰਸਾਰਿਕ ਸੁੱਖਾਂ ਦੇ ਵਿੱਚ ਨਹੀਂ ਮਿਲ ਸਕਦਾ। ਮੈਨੂੰ ਹੋਰ ਕਿਸੇ ਵੀ ਚੀਜ਼ ਦੀ ਕੋਈ ਇੱਛਾ ਨਹੀਂ। ਇਸ ਜਾਤ ਪਾਤ ਤੇ ਕੁੱਲ ਮਰਿਆਦਾ ਨਾਲ ਮੇਰਾ ਕੋਈ ਰਿਸ਼ਤਾ ਨਹੀਂ। ਇਹ ਸਾਰੀਆਂ ਗੱਲਾਂ ਸੁਣ ਕੇ ਜੇਠਾ ਜੀ ਦੇ ਸੰਬੰਧੀ ਸ਼ਰਮਿੰਦਾ ਹੋਏ ਤੇ ਉੱਥੋਂ ਚਲੇ ਗਏ। ਇਤਿਹਾਸ ਅਨੁਸਾਰ ਆਪ ਦੀ ਨਿਮਰਤਾ ਅਤੇ ਸੇਵਾ ਭਾਵ ਨੂੰ ਦੇਖ ਕੇ ਗੁਰੂ ਅਮਰਦਾਸ ਜੀ ਨੇ ਆਪ ਨੂੰ ਸਿੱਖਾਂ ਦੇ ਚੌਥੇ ਗੁਰੂ ਬਣਾਉਣ ਦਾ ਵਿਚਾਰ ਬਣਾ ਲਿਆ। ਪਰ ਕੁਝ ਸੰਗਤਾਂ ਭਾਈ ਰਾਮਾ ਜੀ, ਜਿਨ੍ਹਾਂ ਦਾ ਵਿਆਹ ਗੁਰੂ ਅਮਰਦਾਸ ਜੀ ਦੀ ਵੱਡੀ ਪੁੱਤਰੀ ਬੀਬੀ ਦਾਨੀ ਜੀ ਨਾਲ ਹੋਇਆ ਸੀ, ਉਹਨਾਂ ਨੂੰ ਗੁਰਗੱਦੀ ਦਾ ਉੱਤਰਾਧਿਕਾਰੀ ਸਮਝਦੀਆਂ ਸਨ। ਆਖਰਕਾਰ ਗੁਰੂ ਅਮਰਦਾਸ ਜੀ ਨੇ ਸਾਰੇ ਸੰਦੇਹ ਦੂਰ ਕਰਨ ਦੇ ਲਈ ਭਾਈ ਰਾਮਾ ਜੀ ਅਤੇ ਭਾਈ ਜੇਠਾ ਜੀ ਨੂੰ ਦੋ ਚਬੂਤਰੇ ਜਾਣੀ ਥੜ੍ਹੇ ਬਣਾਉਣ ਦੇ ਲਈ ਕਿਹਾ, ਜਿਨ੍ਹਾਂ 'ਤੇ ਬੈਠ ਕੇ ਉਹ ਸੰਗਤ ਕਰਨਾ ਚਾਹੁੰਦੇ ਸਨ। ਅਗਲੇ ਦਿਨ ਭਾਈ ਰਾਮਾ ਜੀ ਅਤੇ ਭਾਈ ਜੇਠਾ ਜੀ ਚਬੂਤਰੇ ਬਣਾਉਣ ਦਾ ਕੰਮ ਸ਼ੁਰੂ ਕਰ ਦਿੰਦੇ ਹਨ ਅਤੇ ਰੋਜ਼ ਸ਼ਾਮ ਨੂੰ ਗੁਰੂ ਅਮਰਦਾਸ ਜੀ ਚਬੂਤਰੇ ਦਾ ਨਿਰੀਖਣ ਕਰਨ ਜਾਂਦੇ ਅਤੇ ਕੋਈ ਨਾ ਕੋਈ ਕਮੀ ਕੱਢ ਦਿੰਦੇ ਅਤੇ ਢਾਹ ਕੇ ਦੁਬਾਰਾ ਬਣਾਉਣ ਦੇ ਲਈ ਕਹਿੰਦੇ। ਇਹ ਕੰਮ ਕਈ ਦਿਨ ਐਵੇਂ ਹੀ ਚੱਲਦਾ ਰਿਹਾ ਅਤੇ ਇੱਕ ਵਾਰ ਫਿਰ ਗੁਰੂ ਅਮਰਦਾਸ ਜੀ ਭਾਈ ਰਾਮਾ ਜੀ ਕੋਲ ਗਏ ਅਤੇ ਚਬੂਤਰੇ ਨੂੰ ਦੇਖ ਕੇ ਕਿਹਾ, ਇਹ ਮੇਰੀ ਇੱਛਾ ਅਨੁਸਾਰ ਨਹੀਂ ਬਣਿਆ, ਇਸ ਨੂੰ ਤੋੜ ਕੇ ਦੁਬਾਰਾ ਬਣਾਓ। ਤਾਂ ਭਾਈ ਰਾਮਾ ਜੀ ਨੇ ਦੁਬਾਰਾ ਬਣਾਉਣ ਤੋਂ ਮਨ੍ਹਾ ਕਰ ਦਿੱਤਾ ਅਤੇ ਹਾਰ ਮੰਨ ਕੇ ਚਲੇ ਗਏ। ਫਿਰ ਗੁਰੂ ਜੀ ਭਾਈ ਜੇਠਾ ਜੀ ਕੋਲ ਗਏ ਅਤੇ ਉਹੀ ਸਭ ਕਿਹਾ ਕਿ ਇਹ ਸਹੀ ਨਹੀਂ ਹੈ। ਪਰ ਭਾਈ ਜੇਠਾ ਜੀ ਨੇ ਬੜੀ ਨਿਮਰਤਾ ਨਾਲ ਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਉਹਨਾਂ ਨੂੰ ਅਕਲ ਬਖਸ਼ਣ ਤਾਂ ਜੋ ਗੁਰੂ ਦੀ ਮਰਜ਼ੀ ਅਨੁਸਾਰ ਚਬੂਤਰਾ ਬਣ ਸਕੇ। ਗੁਰੂ ਅਮਰਦਾਸ ਜੀ ਉਹਨਾਂ ਦੀ ਨਿਮਰਤਾ ਤੋਂ ਬਹੁਤ ਪ੍ਰਸੰਨ ਹੋਏ ਅਤੇ ਉਸੇ ਸਮੇਂ ਬਾਬਾ ਬੁੱਢਾ ਜੀ ਨੂੰ ਕਿਹਾ ਕਿ ਭਾਈ ਜੇਠਾ ਜੀ ਨੂੰ ਇਸ਼ਨਾਨ ਕਰਵਾ ਕੇ ਸੁੰਦਰ ਕੱਪੜੇ ਪਹਿਨਾਏ ਜਾਣ। ਫਿਰ ਉਹਨਾਂ ਨੇ ਭਾਈ ਜੇਠਾ ਜੀ ਨੂੰ ਗੁਰਗੱਦੀ 'ਤੇ ਬਿਠਾ ਕੇ ਪੰਜ ਪੈਸੇ ਤੇ ਇੱਕ ਨਾਰੀਅਲ ਰੱਖ ਕੇ ਉਹਨਾਂ ਦੀ ਤਿੰਨ ਵਾਰ ਪਰਿਕਰਮਾ ਕੀਤੀ ਅਤੇ ਮੱਥਾ ਟੇਕਿਆ। ਸਾਰੀ ਸੰਗਤ ਨੇ ਵੀ ਭਾਈ ਜੇਠਾ ਜੀ ਨੂੰ ਮੱਥਾ ਟੇਕਿਆ। ਉਸ ਸਮੇਂ ਗੁਰੂ ਅਮਰਦਾਸ ਜੀ ਨੇ ਬਚਨ ਕੀਤਾ ਕਿ ਅੱਜ ਤੋਂ ਭਾਈ ਜੇਠਾ ਜੀ ਆਪਣੇ ਅਸਲੀ ਨਾਮ ਗੁਰੂ ਰਾਮਦਾਸ ਜੀ ਵਜੋਂ ਜਾਣੇ ਜਾਣਗੇ। ਗੁਰੂ ਰਾਮਦਾਸ ਜੀ ਨੇ ਬਚਪਨ ਤੋਂ ਹੀ ਧੀਰਜ, ਨਿਮਰਤਾ, ਸੇਵਾ ਅਤੇ ਭਗਤੀ ਨੂੰ ਆਪਣੇ ਜੀਵਨ ਦਾ ਮੁੱਖ ਮਕਸਦ ਬਣਾਇਆ। ਗਰੀਬੀ ਵਿੱਚ ਵੀ ਆਪਣੇ ਸਵੈ ਆਦਰਸ਼ ਨੂੰ ਨਹੀਂ ਛੱਡਿਆ। ਕ੍ਰੋਧ, ਲੋਭ, ਮੋਹ, ਅਹੰਕਾਰ ਤੋਂ ਦੂਰ ਰਹਿ ਕੇ ਨਿਮਰਤਾ ਨਾਲ ਗੁਰੂ ਦੀ ਸੇਵਾ ਕੀਤੀ। ਇਹਨਾਂ ਗੁਣਾਂ ਕਾਰਨ ਹੀ ਉਹ ਗੁਰੂ ਗੱਦੀ ਪ੍ਰਾਪਤ ਕਰਨ ਦੇ ਯੋਗ ਹੋਏ। ਗੁਰੂ ਜੀ ਅਸੀਸ ਬਖਸ਼ਣ ਕਿ ਅਸੀਂ ਵੀ ਇਹਨਾਂ ਪੰਜ ਵਿਕਾਰਾਂ ਤੋਂ ਮੁਕਤ ਹੋ ਕੇ ਮਨੁੱਖੀ ਜੀਵਨ ਦਾ ਅਸਲ ਮਕਸਦ ਪੂਰਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।